ਪਰਿਵਾਰਕ ਮੈਂਬਰ ਹੰਗਾਮਾ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਪਰਿਵਾਰਕ ਮੈਂਬਰਾਂ ਵੱਲੋਂ ਹੰਗਾਮਾ ਜਿਹੜਾ ਇੱਥੇ ਕੀਤਾ ਜਾ ਰਿਹਾ, ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਇਸ ਵਕਤ ਤਸਵੀਰਾਂ ਜਿਹੜੀਆਂ ਨੇ ਉਹ ਧੱਕਾ ਮੁੱਕੀ ਦਾ ਮਾਹੌਲ ਜਿਹੜਾ ਪਰਿਵਾਰਕ ਮੈਂਬਰਾਂ ਵੱਲੋਂ ਹੰਗਾਮਾ ਕੀਤਾ ਗਿਆ, ਮਾਹੌਲ ਜਿਹੜਾ ਮਿਲਣ ਦਿੱਤਾ ਜਾਵੇ, ਪਰ ਪ੍ਰਸ਼ਾਸਨ ਵੱਲੋਂ ਤਲਖੀ ਵਰਤੀ ਜਾ ਰਹੀ ਹੈ। ਇਸ ਟਾਈਮ ਦੇ ਉੱਤੇ ਤੁਸੀਂ ਤਸਵੀਰਾਂ ਅਗਲੇ ਪਾਸੇ ਦੀਆਂ ਵਿਖਾ ਦਿੰਦੇ ਹਾਂ। ਇਹ ਅੰਮ੍ਰਿਤਸਰ ਦੀਆਂ ਕੋਰਟ ਦੀਆਂ ਤਸਵੀਰਾਂ ਵਾ। ਉਹ ਕੀਤਾ ਜਾ ਰਿਹਾ, ਤਸਵੀਰਾਂ ਜਿਹੜੀਆਂ ਉਹ ਤੁਹਾਡੇ ਸਾਹਮਣੇ ਨੇ ਕਿ ਪਰਿਵਾਰਕ ਮੈਂਬਰਾਂ ਵੱਲੋਂ ਹੰਗਾਮਾ ਜਿਹੜਾ ਕੀਤਾ ਜਾ ਰਿਹਾ। ਪਰਿਵਾਰਕ ਮੈਂਬਰ ਜਿਹੜੇ ਨੇ ਉਹ ਹੰਗਾਮਾ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ
ਇਹ ਇਹਨਾਂ ਦੇ ਪੁੱਤਾਂ ਬਦਲੇ ਸਾਡੇ ਪੁੱਤ ਜੇਲ੍ਹਾਂ 'ਚ ਬੰਦ। ਇਹਨੇ ਸਵੇਰ ਦਾ ਸਾਨੂੰ ਖੱਜਲ ਕਰਕੇ ਮਾਰਤਾ ਇੱਥੇ। ਕੀ ਕੀਤਾ ਸਾਡੇ ਪੁੱਤਾਂ ਨੇ? ਕੀ ਕੀਤਾ ਸੀ? ਗੁ- ਗੁਰ- ਗੁਰਪ੍ਰੀਤ ਸਿੰਘ ਕਪੂਰਥਲਾ ਜੇ- ਇੱਕ ਮਿੰਟ ਮੰਮੀ, ਕਪੂਰਥਲਾ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ ਸਾਡਾ ਬ੍ਰਦਰ। ਕੀ ਮਾੜਾ ਕੀਤਾ ਸੀ ਉਹਨਾਂ ਨੇ ਜਿਹੜਾ ਸਾਨੂੰ ਇਹਨੇ ਮਿਲਣ ਨਹੀਂ ਦਿੱਤਾ? ਗੁਰਪ੍ਰੀਤ ਸਿੰਘ ਕਪੂਰਥਲਾ।
ਕਿੰਨੇ ਸਾਲ ਹੋ ਗਏ ਮਿਲਣ ਨਹੀਂ ਦਿੱਤਾ ਤੁਹਾਨੂੰ?
ਅਸੀਂ ਜੇਲ੍ਹ 'ਚ ਮਿਲਦੇ ਹਾਂ, ਪਰ ਅਸੀਂ ਇੱਥੇ ਕੋਰਟ 'ਚ ਮਿਲਣਾ ਸੀਗਾ। ਕੀ ਗੱਲ, ਸਾ- ਸਾਨੂੰ ਸਾਨੂੰ ਰਾਈਟ ਨਹੀਂ ਹੈਗਾ ਇੱਥੇ ਮਿਲਣ ਦਾ?
ਮੁਲਾਜ਼ਮਾਂ ਦੀ ਗੱਲ ਹੈ, ਕੁਝ ਕਰ ਲਿਆ।
ਅਸੀਂ ਮਿਲਣਾ ਇਹਨਾਂ ਨੇ ਸਾਨੂੰ ਇੰਨਾ ਜ਼ਿਆਦਾ ਸਵੇਰ ਦਾ ਖੱਜਲ ਕੀਤਾ।
ਕਹਿੰਦੇ ਨਹੀਂ ਅਸੀਂ ਮਿਲਣ ਦੇਣਾ, ਸਾਨੂੰ ਖੱਜਲ ਖਰਾਬ ਨਾ ਕਰਦੇ ਹੈ।
ਸਾਰਾ
ਸਾਰੇ ਲੋਕੀ ਸਾਡੀਆਂ ਧੀਆਂ ਭੈਣਾਂ ਆਈਆਂ ਘਰੇ ਹੈ।
ਸਾਡੇ ਨੇ ਕਾਹਦੀ ਅੱਗ ਲਾਈ ਆ? ਜੇ ਲੋਕਾਂ ਦੇ ਪੁੱਤ ਬਚਾਉਂਦਾ ਸੀ ਤੂੰ ਅੱਗ ਲਾਈ ਸੀ? ਇਹ ਚਾਹੁੰਦੇ ਹੀ ਆ ਸਾਰੇ ਪੁਲਿਸ ਵਾਲੇ ਵੀ ਮਰ ਜਾਣ, ਇਹ ਵੀ ਰਲੇ ਨਾਲ ਸਰਕਾਰਾਂ ਦੇ। ਕੋਈ ਨਹੀਂ, ਜੋ ਮਰਜ਼ੀ ਲਾਈ ਜਾਣ, ਜੇ ਨਸ਼ੇ ਵਾਲੇ ਘੰਟਾ ਨੂੰ ਛੱਡ ਕੇ ਵੇਖਣ।
ਨਹੀਂ, ਜਿੰਨੇ ਨਸ਼ੇ ਖਾਂਦੇ ਨੇ ਫਿਰ ਉਹਨੂੰ ਚੁੱਕ ਕੇ ਸੁੱਟ ਕੇ ਸੁੱਟੇਗਾ ਤੇ ਨਸ਼ੇੜੀਆਂ ਨੂੰ ਅੰਦਰ ਚੁੱਕ ਕੇ ਸੁੱਟਿਆ ਉਹਨਾਂ ਨੇ।
ਡਿਬਰੂਗੜ੍ਹ ਕੀ ਕਰਨ ਨੂੰ ਰੱਖਿਆ?
ਲੱਗਦੀ ਹੈ।
ਇੱਕ ਘੰਟਾ ਛੱਡੋ ਉਹਨੂੰ, ਤੁਹਾਡੇ ਸਾਰਿਆਂ ਦਾ ਪਤਾ ਲੱਗ ਜਾਵੇ ਤੁਸੀਂ ਕੀ ਜੇ। ਛੱਡੋ
ਨਾ, ਨਸ਼ੇੜੀਆਂ ਤੇ ਨਸ਼ੇ ਲੱਗਦੀ ਹੈ। ਤਿੰਨ
ਆਹੋ, ਜੇ ਨਸ਼ਾ ਕਰਦਾ ਇਹਨਾਂ ਨੂੰ ਕਾਹਦਾ ਖਤਰਾ ਉਹ ਤੋਂ?
ਕੀ ਖਤਰਾ?
ਇਹ ਵੀ ਬਦਨਾਮ ਕਰਨਾ ਇਹ।
ਪੁਲਿਸ ਨੇ ਬਹੁਤ ਕੁਝ ਕਰਨਾ, ਕਿਰਦਾਰ ਕੁਸ਼ੀ ਕਰਨੀ ਉਹਦੀ। ਇਹਨਾਂ ਨੂੰ ਹੁਣ ਕੋਈ ਮੌਕਾ ਨਹੀਂ ਹੋਰ ਲੱਭਣ ਡਿਆ ਤੇ ਕਿਰਦਾਰ ਕੁਸ਼ੀ ਕਰਨੀ ਆ। ਇਹ ਜੋ ਮਰਜ਼ੀ ਕਰਨ ਤੇ ਵਾਹਿਗੁਰੂ ਨਾਲ। ਹਾਂ, ਸਾਰੇ ਤੋਂ ਸਾਰਿਆਂ
ਸਾਰੇ ਪਰਿਵਾਰ ਆਪਣੇ ਆਪ ਨਾਲ ਬਿਆਨ ਦੇ ਰਹੇ ਨੇ, ਉਹਨਾਂ ਦਾ ਸਿਰਫ ਸਾਈਨ ਕਰਾਏ ਨੇ, ਧੱਕੇ ਨਾਲ ਸਾਈਨ ਕਰਾਏ ਨੇ।
ਸਾਰੇ ਪਰਿਵਾਰ ਬੋਲਿਆ, ਸਾਰੇ ਪਰਿਵਾਰ ਬੋਲਿਆ, ਕੋਰੇ ਪੇਪਰ ਤੇ ਸਾਈਨ ਕਰਾਏ ਆ।
ਉਹਦੇ ਵਿੱਚ ਕੀ ਉਹਨਾਂ ਨੇ ਲਿਖਿਆ, ਕੀ ਨਹੀਂ ਲਿਖਿਆ, ਸਾਨੂੰ ਕੁਝ ਨਹੀਂ ਪਤਾ ਹੈਗਾ।
ਬਾਅਦ ਚ ਇਹਨਾਂ ਨੇ ਪਤਾ ਨਹੀਂ ਕੀ ਲਿਖਿਆ ਤੇ ਕੀ ਨਹੀਂ ਲਿਖਿਆ, ਜੋ ਮਰਜ਼ੀ ਇਹ ਲਿਖ ਦੇਣ।
ਜੇ ਇਹਨਾਂ ਨੂੰ ਇੰਨਾ ਡਰ ਹੈਗਾ, ਡਰ ਡਰ ਨਹੀਂ ਹੈਗਾ ਤੇ ਬ- ਉਹਨਾਂ ਨੂੰ ਸਿੰਘਾਂ ਨੂੰ ਬਾਹਰ ਕੱਢਣ, ਆਪਣੇ ਬਿਆਨ ਦੇਣ ਉਹ ਕਿ ਉਹ ਸੱਚੀ ਉਹਨਾਂ ਨੇ ਦਿੱਤਾ ਕਿ ਨਹੀਂ ਦਿੱਤਾ, ਉਹਨਾਂ ਨੇ ਕਿਹਾ ਕਿ ਨਹੀਂ ਕਿਹਾ ਉਹਨਾਂ ਨੇ ਏਦਾਂ।
ਬਾਹਰ ਕੱਢਣ। ਆਹੋ, ਮੇਰੇ ਮੁੰਡੇ ਨੇ ਪੰਜਾਬ ਨੂੰ ਅੱਗ ਲਾਈ, ਤੂੰ ਤੇ ਅੱਗ 'ਚ ਸੜਿਆ ਨਹੀਂ।
ਉਹਨਾਂ ਨੂੰ ਤਾਂ ਬਾਹਰ ਨਹੀਂ, ਉਹਨਾਂ ਨੂੰ ਤਾਂ ਗਰਦਨ ਘੁਮਾਉਣ ਦਾ ਹੁਕਮ ਨਹੀਂ ਦੇ ਰਹੇ।
ਨਹੀਂ, ਜੇ ਮੇਰੇ ਮੁੰਡਿਆਂ ਨੇ ਅੱਗ ਲਾਈ ਪੰਜਾਬ 'ਚ, ਹਰਪਾਲ ਤੇ ਸੜਿਆ ਨਹੀਂ ਅੱਗ 'ਚ, ਇਹ ਕਿੱਦਾਂ ਬਚ ਗਿਆ?
ਕਹਿ ਕੀ ਰਹੀ ਹੈ ਪੁਲਿਸ, ਕੀ ਕਹਿ ਰਹੀ ਹੈ?
ਪੁਲਿਸ ਵੇਖ ਲਓ, ਤੁਹਾਡੇ ਸਾਹਮਣੇ ਹੀ ਆ। ਸਿੱਖ ਸਿੱਖਾਂ ਨਾਲ ਧੱਕਾ ਹੋਣ ਡਿਆ, ਬਸ ਧੱਕਾ ਹੋਣ ਡਿਆ। ਜਨਾਨੀਆਂ ਨਾਲ ਉਹਨਾਂ ਨੂੰ ਗੱਲ ਕਰਨ ਦਾ ਨਹੀਂ ਪਤਾ।
ਨਹੀਂ ਨਹੀਂ, ਬਿਲਕੁਲ ਸਾਨੂੰ ਨਹੀਂ ਨਹੀਂ ਜੀ, ਚਿਹਰੇ ਚਿਹਰੇ ਤੱਕ ਨਹੀਂ ਦੇਖਣ ਦਿੱਤੇ, ਗਰਦਨ ਤੱਕ ਨਹੀਂ ਉਹਨਾਂ ਨੂੰ ਘੁਮਾਉਣ ਦਿੱਤੀ ਪਿੱਛੇ ਮੁੜ ਕੇ।
ਪਿੱਛੇ ਮੁੜ।
ਬਿਲਕੁਲ ਸਾਨੂੰ ਕਿਹਾ ਗਿਆ ਸੀ ਤੁਸੀਂ ਬੈਠੋ ਜਦੋਂ ਬਾਹਰ ਨਿਕਲਣਗੇ।
ਹਾਂ, ਸਰਾਸਰ ਧੱਕਾ ਵੇਖੋ ਬਈ, ਪੇਸ਼ੀ ਤੇ ਲਿਆਂਦੇ ਕਿੰਨੇ ਪਰਿਵਾਰ ਲੋ ਆਣ ਕੇ ਅਸੀਂ ਖੱਜਲ ਖਰਾਬ ਹੋਏ ਆ। ਕਿਉਂ ਨਹੀਂ ਮਿਲਦੇ? ਤੁਹਾਡੇ ਕੋਲ ਕੀ ਬੰਬ ਸੀ? ਕਿਸੇ ਨੇ ਨਾਰੇ ਲਾਏ ਸੀ, ਚਾਹੇ ਕਿਸੇ ਨੇ ਕੁਛ ਕੀਤਾ ਸੀ ਵਾਧੂ ਫਾਲਤੂ?
ਲੇਕਿਨ ਜਿਹੜਾ ਡਰੱਗ ਦਾ ਇਲਜ਼ਾਮ ਲਗਾਇਆ ਗਿਆ ਸੀ, ਬਾਜੇਕੇ ਨੇ ਸਾਫ਼ ਇਨਕਾਰ ਕੀਤਾ ਕਿ ਜਾਣਬੁੱਝ ਕੇ ਉਹਨਾਂ ਨੂੰ ਬਦਨਾਮ ਕਰਨ ਦੀ।
ਸਾਰਿਆਂ ਨੇ, ਸਾਰੇ ਸਿੰਘਾਂ ਨੇ ਕਿਹਾ ਵੀ ਜਾਣ ਬੁੱਝ ਕੇ ਉਹਨੂੰ ਬਦਨਾਮ ਕੀਤਾ ਜਾਣ ਡਿਆ।
ਸਾਰੇ ਸਿੰਘਾਂ ਨੇ ਕੀਤਾ ਹੈ, ਸਾਰੇ ਸਿੰਘਾਂ ਨੇ ਕਿਹਾ ਕਿ ਇਦਾਂ ਦੀ ਕੋਈ ਗੱਲ ਨਹੀਂ ਗਈ। ਸਿੰਘਾਂ ਅੱਜ ਸਿੰਘ ਆਏ ਨੇ, ਕੱਲੇ ਕੱਲੇ ਦਾ ਬਿਆਨ ਲਓ, ਦੇਖੋ ਉਹਨਾਂ ਨੇ ਕਿੱਦਾਂ ਡਰੱਗ ਕਰਦੇ ਨੇ ਕਿ ਨਹੀਂ।
ਕਹਿੰਦੇ ਪੁਲਿਸ ਵੱਲੋਂ ਬਾਹਾਂ ਮਰੋੜੀਆਂ ਗਈਆਂ ਨੇ ਪਰਿਵਾਰਕ ਮੈਂਬਰਾਂ ਦੀਆਂ।
ਨਹੀਂ, ਇਹ ਇਹ ਤਾਂ ਮੇਰਾ ਖਿਆਲ ਹੈ ਕਿ ਬਹੁਤ ਹੀ ਜ਼ਿਆਦਾ ਘਟੀਆ, ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਹੈ ਜੀ।
ਚਿਹਰੇ ਦੇ ਨਾਲ ਖੜੇ ਆ, ਪੰਜਾਬ ਦੀਆਂ ਡਿਮਾਂਡਸ ਦੇ ਨਾਲ ਖੜੇ ਆ। ਇੱਕ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਹੋਣ ਦੇ ਨਾਤੇ ਉਹਨਾਂ ਨੂੰ ਸਿਰਫ ਹਰਾਸ ਕੀਤਾ ਜਾ ਰਿਹਾ।
ਮਾਨਯੋਗ ਜੱਜ ਸਾਹਿਬ ਨੇ ਸਰ ਕੀ ਗੱਲਬਾਤ ਕੀਤੀ ਹੋਈ, ਕੀ ਗੱਲ?
ਆ ਜਿਹੜੀਆਂ ਅਸੀਂ ਗ੍ਰੀਵੀਐਂਸਸ ਪੇਸ਼ ਕੀਤੀਆਂ ਸੀ, ਅ, ਦਰਖਾਸਤਾਂ ਦਿੱਤੀਆਂ ਸੀ, ਉਹਨਾਂ ਦਾ ਉਹਨਾਂ ਨੇ ਕੋਗਨੀਜ਼ੈਂਸ ਲੈ ਕੇ ਨੋਟਿਸ ਕੱਢਿਆ ਹੋਇਆ ਪੁਲਿਸ ਨੂੰ ਵੀ, ਸ਼ੋਕਾਸ ਨੋਟਿਸ, ਜੋ ਕਿ ਐਸਪੀ ਹਰਪਾਲ ਸਿੰਘ ਨੇ ਮਿਸਬਿਹੇਵ ਕੀਤਾ। ਸਾਡੇ ਕਲਾਇੰਟ ਬਾਜੇਕੇ ਨਾਲ ਤਾਂ ਉਹ ਦੂਜਿਆਂ ਨਾਲ ਮੈਨੂੰ ਗਾਲਾਂ ਕੱਢੀਆਂ, ਥ੍ਰੈਟ ਕੀਤਾ ਤੇ ਉਹਦੇ ਸਬੰਧ ਵਿੱਚ ਇੱਕ ਇੱਕ ਐਪਲੀਕੇਸ਼ਨ ਮੂਵ ਕੀਤੀ ਸੀ, ਉਹਦੇ ਕੋਗਨੀਜ਼ੈਂਸ ਲਿਆ
ਕਾਰਵਾਈ ਕਰਵਾਈ ਜਾਏਗੀ ਏਡੀਸੀਪੀ ਸਾਹਿਬ ਤੇ?
ਤੇ ਅਸੀਂ ਤੇ ਦਰਖਾਸਤ ਦੇ ਦਿੱਤੀ ਹੈ ਜੀ, ਤੇ ਕੋਰਟ ਨੇ ਕੋਰਟ ਨੇ ਕੋਗਨੀਜ਼ੈਂਸ ਲੈ ਕੇ ਨੋਟਿਸ, ਸ਼ੋ ਕਾਸ ਨੋਟਿਸ ਸ਼ੁਰੂ, ਡੇ ਟੂ ਡੇ ਸਮਰੀ ਕੱਲ ਕੱਲ ਟ੍ਰਾਇਲ ਸ਼ੁਰੂ ਹੈ ਕੱਲ।
ਅਗਲੀ ਸਰ ਤਰੀਕ ਕੀ ਹੈ? ਜਿੰਨੀ ਵੀ ਅੱਜ ਪੇਸ਼ ਹੋਏ?
ਹਾਂਜੀ ਹਾਂਜੀ, ਸਾਰਿਆਂ ਦਾ ਕੱਲ ਤੋਂ ਡੇ ਟੂ ਡੇ ਟ੍ਰਾਇਲ।
ਨੂੰ ਰਿਪਰੈਜ਼ੈਂਟ ਕਰਨ ਵਾਸਤੇ ਅੱਜ ਮਾਨਯੋਗ ਕੋਰਟ ਅੰਮ੍ਰਿਤਸਰ ਦੇ ਵਿੱਚ ਪਹੁੰਚਿਆ ਸੀ। ਅੱਜ ਉਹਨਾਂ ਨੂੰ ਜਿਹੜਾ ਅਜਨਾਲਾ ਜਿਹੜਾ ਉਨੱਤੀ ਨੰਬਰ ਐਫ ਆਈ ਆਰ ਹੈ, ਉਹਦੇ ਵਿੱਚ ਅੱਜ ਉਹਨਾਂ ਨੂੰ ਜਿਹੜਾ ਪੇਸ਼ ਕੀਤਾ ਗਿਆ ਸੀ।
ਕਿਹੜੇ ਮਾਮਲੇ 'ਚ ਸਰ ਲਿਆਂਦਾ ਗਿਆ ਜੀ?
ਅੱਜ ਉਹਨਾਂ ਦੇ ਚਾਰਜ ਦੇ ਉੱਤੇ ਬਹਿਸ ਸੀ। ਅੱਜ ਜਿਹੜਾ ਉਹਨਾਂ ਨੂੰ ਚਾਰਜ ਦੇ ਵਾਸਤੇ ਬੁਲਾਇਆ ਗਿਆ ਸੀ ਤੇ ਉਹ ਨਾ ਉਹ ਐਫ ਆਈ ਆਰ ਦੇ ਵਿੱਚ ਕੋਈ ਸੈਕਸ਼ਨ ਵਧਾਇਆ ਗਿਆ, ਨਾ ਘਟਾਇਆ ਗਿਆ। ਸਿਰਫ ਉਹਨਾਂ ਸੈਕਸ਼ਨ, ਜਿਹੜਾ ਸੈਕਸ਼ਨ 'ਚ ਐਫ ਆਈ ਆਰ ਸੀ, ਉਹਦਾ ਜਿਹੜਾ ਚਾਰਜ ਉਹ ਫਰੇਮ ਕੀਤਾ ਗਿਆ ਜੀ।
ਟੋਟਲ ਸਰ ਕਿੰਨੇ ਬੰਦੇ ਲਿਆਂਦੇ ਗਏ ਸੀ ਇੱਥੇ?
ਅਠੱਤੀ ਆਦਮੀ ਟੋਟਲ ਲੈ ਕੇ ਆਂਦੇ ਜੀ।
ਤੇ ਸਰ ਇਹ ਹੁਣ ਬੇਲ ਵਾਸਤੇ ਕੋਈ ਅੱਗੇ ਫਿਰ?
ਅਸੀਂ ਕੱਲ੍ਹ ਸਰਬਜੀਤ ਸਿੰਘ ਕਲਸੀ ਦੀ ਬੇਲ ਜਿਹੜੀ ਲਗਾਉਣ ਜਾ ਰਹੇ ਹਾਂ।